ਆਗਦੀ ਦੀ ਲਈ ਤੁਹਾਨੂੰ ਕਹ ਚੰਗੇ ਤੇ ਹ ਉਹ ਇਹ ਚ ਕਰਕੇ ਦਿੱਤੀ ਹੈ ਬਈ 2 ਦਸੰਬਰ 2024 ਨੂੰ ਜਨਾ ਕਾਸਨ ਸਾਹਿਬ ਨੇ ਫੈਸਲਾ ਕੀਤਾ ਸੀ ਬਈ ਆਪਣੇ ਬਕਾਇਦਾ ਇੱਕ ਕਮੇਟੀ ਬਣਾਈ ਸੱਤ ਮੈਂਬਰੀ ਕਮੇਟੀ ਵੇ ਉਹ ਤੋਂ ਪਹਿਲਾਂ ਸੁਖਵੀਰ ਨੇ ਆਪਣੇ ਸਾਰੇ ਗੁਨਾਹ ਮੰਨੇ ਤੇ ਉਹ ਸਜਾ ਵੀ ਲਈ ਤੇ ਇਹ ਸੱਤ ਮੈਂਬਰੀ ਕਮੇਟੀ ਬਣਾਏ ਵੀ ਇਹ ਭਰਤੀ ਕਰੂਗੀ ਤੇ ਇਹਦੀ ਭਰਤੀ ਤੇ ਬਾਅਦ ਜੋ ਵੀ ਪ੍ਰਧਾਨ ਬਣੂਗਾ ਜੋ ਵੀ ਅਕਾਲੀ ਦਲ ਦਾ ਸਟਰਕਚਰ ਹੋਊਗਾ ਤਿਆਰ ਹੋਊਗਾ ਪਰ ਇਸ ਗੱਲ ਤੋਂ ਵੀ ਸੁਖਵੀਰ ਭੱਟ ਗਿਆ ਦੋ ਮੈਂਬਰ ਉਹਦੇ ਜਿਹੜੇ ਸਨ ਤਾਂ ਮੈਂ ਤੇ ਬਦਲ ਗਏ ਉਹ ਭੱਜ ਗਏ ਪੰਜ ਮੈਂਬਰ ਰਹਿ ਗਏ ਸਿੰਘ ਸਾਹਿਬ ਕਾਲਕਤੱਤ ਸਾਹਿਬ ਦਾ ਹੁਕਮ ਹੋਇਆ ਵੀ ਕੋਈ ਗੱਲ ਨਹੀਂ ਉਹ ਦੋ ਭੱਜ ਗਏ ਤੁਸੀਂ ਪੰਜ ਜਿਹੜੇ ਮੈਂਬਰ ਉਹ ਬਰਤੀ ਕਰੋ ਬਾ ਕਿਉਂਕਿ ਘਰ ਬੈਠਾ ਸੀਗਾ ਬਾ ਫੈਸਲਾ ਕੀਤਾ ਵੀ ਜੋ ਮੈਂ ਚਾਹੁੰਦਾ ਸੀਗਾ ਵੀ ਇਹ ਪਰਿਵਾਰ ਨੇ ਇੰਨੇ ਗੁਦਾ ਕੀਤੇ ਨੇ ਅਕਾਲ ਤਖਤ ਸਾਹਿਬਾਂ ਦੇ ਬਣ ਗਿਆ ਤੇ ਮੇਰਾ ਹੁਣ ਕੋਈ ਇਹਨਾਂ ਨਾਲ ਝਗਦਾ ਨਹੀਂ ਆ ਜਿਹੜੀ ਭਰਤੀ ਹੋਊਗੀ ਮੈਂ ਵੀ ਅਕਾਲੀ ਦਲ ਦਾ ਸਾਥ ਦਊਂਗਾ ਪੰਜ ਮੈਮਰੀ ਜਿਹੜੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ ਆਪਣੇ ਹਲਕੇ 'ਚ ਮੈਂ ਉਹਨਾਂ ਦੀ ਕਮੇਟੀ ਆਪਣੇ ਭਰਤੀ ਦਾ ਕੰਮ ਸ਼ੁਰੂ ਕੀਤਾ ਔਰ ਲੋਕਾਂ ਨੇ ਬਹੁਤ ਸਾਰਾ ਮਦਦ ਹਜ਼ਾਰਾ ਦਿੱਤਾ ਭਈ ਅਸੀਂ ਚਾਹੁੰਦੇ ਸੀ ਭਈ ਇਹ ਜੋ ਕਾ ਤਖਦਾ ਹੁਕਮਾ ਉਹਨੂੰ ਮੰਨਿਆ ਜਾਵੇ ਉਹ ਉਹਨਾਂ ਜਿਹੜੀ 5 ਮੈਂਬਰੀ ਕਮੇਟੀ ਆ ਜਿਹੜੇ 5 ਮੈਂਬਰ ਨੇ ਉਹਨਾਂ ਨੇ ਸਾਰੇ ਪੰਜਾਬ ਨੂੰ ਵੰਡ ਕੇ ਜਿਹੜੀ ਬੀਬੀ ਸਾਡੀ ਸਤਵੰਤ ਕੌਰ ਆ 5 ਮੈਂਬਰੀ ਕਮੇਟੀ ਦੀ ਉਹਨੂੰ ਮਾਝੇ ਦਾ ਇੰਚਾਰਜ ਲਾਤਾ ਤੇ ਮਾਝੇ ਦੇ ਜਿੰਨੇ ਵੀ ਹਲਕੇ ਆ ਬੀਬੀ ਸਤਵੰਤ ਕੌਰ ਹਰ ਹਲਕੇ ਜਾਊਗੀ ਤੇ ਜਿਹੜੀ ਅਸੀਂ ਭਰਤੀ ਕੀਤੀ ਆ ਜਿਹੜੇ ਅਸੀਂ ਡੈਲੀਗੇਟ ਬਣਾਏ ਨੇ ਉਹਨਾਂ ਨੂੰ ਸੰਬੋਧਨ ਕਰੂ ਤੇ ਉਹਦੇ ਬਾਅਦ ਉਹ 11 ਜੁਲਾਈ ਨੂੰ ਇਕੱਠ ਕਰਨਗੇ ਡੈਲੀਗੇਟਸ ਸਟੇਟ ਡੈਲੀਗੇਟ ਚੁਣ ਕੇ ਤੇ ਉਹਦੇ ਚ ਫੈਸਲਾ ਕਰਨਗੇ ਵੀ ਜਿਹੜਾ ਸ਼ਰੋਮ ਨੇ ਜਿਹੜਾ ਹੁਣ ਅਕਾਲੀ ਦਲ ਬਣੂ ਉਹਦਾ ਪ੍ਰਧਾਨ ਕਦੋਂ ਕੌਣ ਬਣੂਗਾ ਜੋ ਤੋਂ ਪ੍ਰਧਾਨ ਦਾ ਫੈਸਲਾ ਹੋ ਗਿਆ ਕਰਬੋਦ ਆ ਉਹ ਪ੍ਰਧਾਨੀ ਆਪਣਾ ਜਿਲ੍ਹਾ ਪ੍ਰਧਾਨ ਸਰਕਲ ਪ੍ਰਧਾਨ ਉਹ ਤਾਂ ਫੰਕਸ਼ਨ ਕਰੂਗਾ ਉਸ ਬੰਦੇ ਚ ਬੀਬੀ ਚਤਵੰਤ ਸਾਡੇ ਕੋਲ 26 ਜੁਲਾਈ ਨੂੰ ਇੱਥੇ ਆ ਰਹੇ ਨੇ ਉਹਨਾਂ ਦਾ ਅਸੀਂ ਜਿਹੜੇ ਆਪਣੇ ਡੈਲੀਗੇਟ ਨੇ ਵਰਕਰਸ ਹੈ ਬਰਨਾ ਉਹਨਾਂ ਦਾ ਘੱਟ ਕੇਸੀ ਪੈलेस ਆਪਰੇਂ ਸ਼ਹਿਰ ਦੇ ਵਿੱਚ ਰੱਖਿਆ ਤੇ ਬਈ ਇਹੋ ਹੀ ਤੁਹਾਨੂੰ ਬੇਨਤੀ ਕਰ ਰਹੀ ਸੀ ਕਿ ਤੁਹਾਡੀ ਬਦਲ ਨਾਲ ਇਹ ਗੱਲ ਹੋਰ ਲੋਕਾਂ ਤੱਕ ਪਹੁੰਚ ਸਕਦੀ ਹੈ ਇਹ ਗੱਲ ਪਹੁੰਚੇ ਤੇ ਆਪਾਂ ਜਿੱਦਾਂ ਵੀ ਉਹ ਹੁਕਮ ਕਰਨਗੇ ਉਹ ਆਪਾਂ ਇਸ ਤਰ੍ਹਾਂ ਇਹ ਚੜਾਣਾ ਇਸ ਕਰਕੇ ਤੁਹਾਨੂੰ ਬੁਲਾਇਆ ਹੈ ਕਿ ਜਿਹੜੀ 28 ਤਰੀਕ ਦਾ ਉਹਨਾਂ ਨੇ ਆਪਣੇ ਮੈਂਬਰ ਨੇ ਆਣਾ ਹੈ ਕਿ ਆਪਾਂ ਲੇ ਪਰਤੇ ਕੀਤੇ ਡੈਲੀਕੇਟਸ ਦੇ ਉਹਨਾਂ ਨੇ ਬਣਾ ਅਰੇ ਬੀਬੀ ਸੁਤੰਤ ਕੌਰ ਉਹਨਾਂ ਦਾ ਹੋਰ ਮੈਂਬਰ ਵੀ ਨਾਲ ਜਾ ਰਹੇ ਕਿਉਂਕਿ ਉਹਨਾਂ ਨੇ ਪੰਜਾਬ ਦੇ 117 ਹਲਕੇ ਦੇ ਜੇ ਉਹਨਾਂ ਥਾਰਿਆਂ ਨੇ ਪੰਜਾਬ ਦੇ ਹਲਕੇ ਬੰਡੇ ਆ ਇਹ ਜਿਹੜਾ ਮਜ ਹੈ ਇਹ ਬੀਬੀ ਸੁਤੰਤ ਕੌਰ ਪੌਰ ਇਸ ਕਰਕੇ ਕੱਢੀ ਆਉਗੂ ਕਿਉਂਕਿ ਸਾਰੇ ਪੰਜਾਬ ਦੇ ਵੱਖ-ਵੱਖ ਹਲਕਿਆਂ ਚੋਂ ਮੈਂਬਰ ਜਾ ਰਹੇ ਨੇ ਤੇ ਇਸ ਤਰ੍ਹਾਂ ਕਾਸ਼ ਕਾਹਨਾਂ ਨਾਲ ਉਹ ਕੋ ਡੈਲੀਗੇਟਰੀ ਚੁਣ ਕੀਤੀ ਜਾਂ ਉੱਥੇ ਚੁਣ ਦਿੱਤੀਏ ਚੁਣਿਆਂਗੇ ਹਾਂ ਜੀ ਆਖੇ ਨਾਲ ਦੇ ਵਿੱਚ ਡੈਲੀਗੇਟ ਚੁਣੇ ਗਏ ਜਾਂ ਆਪਣੇ ਚੁਣ ਦਿੱਤੇ ਆਖੇ ਇਹ ਨਾਲੇ ਦਾ ਇਹ ਆ ਮੇ ਜਿੰਨੀਆਂ ਸਾਨੂੰ ਕਾਪੀਆਂ ਮਿਲੀਆਂ ਸਨ ਇੱਕ ਕਾਪੀ ਚ 100 ਆਪਣੇ ਵਰਕਰ ਅਸੀਂ ਲਏ ਸਨ ਤੇ ਜਿਹੜੇ ਕਾਪੀ ਦਾ ਜਿਹਨੇ ਕਾਪੀ ਭਰੀ ਆ ਉਹ ਸਾਡਾ ਸਰਕਲ ਡੈਲੀਗੇਟ ਹੋਗਾ ਇਹ ਆਪਾਂ 200 ਕਾਪੀ ਭਰੀ ਆ ਤੇ 200 ਸਰਕਲ ਡੈਲੀਗੇਟ ਸਾਡੇ ਅਈ ਨਾਲ ਦੇ ਹੋਣਗੇ ਇਹਨਾਂ ਸਰਕਲ ਡੈਲੀਗੇਟਾਂ ਚ ਸਟੇ ਡੈਲੀਗੇਟ ਚੁਣੇ ਜਾਣਗੇ ਇਹਦਾ ਸਰਕਲ ਡੈਲੀਗੇਟਾਂ ਚ ਜिले ਦੇ ਡੈਲੀਗੇਟ ਹੋਣਗੇ ਤੁਸੀਂ ਹਲਕੀ ਦੀ ਅਗਵਾਈ ਕਰੋਗੇ ਹੁਣ ਪੰਜ ਮੈਂਬਰ ਕਮੇਟੀ ਨਾਲ ਅੱਜ ਤੁਹਾਡੇ ਵੱਲੋਂ ਅਗਵਾਈ ਕੀਤੀ ਜਾਵੇਗੀ ਹੋਂਦੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਵੀ ਲਾਈਆਂ ਤੁਸੀਂ ਪੰਜ ਮੈਂਬਰ ਕਮੇਟੀ ਅਗਵਾਈ ਕਰੋਗੇ ਇਹ ਮੈਂ ਤਾਂ ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਹੀ ਹੋ ਗਿਆ ਸੀ ਮੈਂ ਉਦੋਂ ਦੀ ਗੋਈ ਕਰਨ ਬਿਆ ਟਿੱਕਰਦਾ ਰਹਾ ਅਕਸਰ ਸੋਨੂ ਚਾਹੁੰਦਾ ਕਿ ਡਾਕਟਰ ਸਾਹਿਬ ਘਰ ਹੀ ਬੈਠ ਗਿਆ ਕਿਸੇ ਅੱਛਾ ਅਕਸਰ ਸੋਨੂ ਮੇਤਾ ਵੀ ਡਾਕਟਰ ਸਾਹਿਬ ਘਰ ਬੈਠ ਗਿਆ ਇਹ ਜੋ ਜਸਪਾਲ ਨੇ ਸੀਨੀਅਰ ਲੀਡਰ ਨੇ ਹੁਣ ਤੁਸੀਂ ਸਰਗਰਮੀ ਦਾ ਵਿਚਰੋ ਕਿ ਲੋਕਾਂ ਦੇਖੋ ਮੈਂ 2 ਦਸੰਬਰ ਦੇ ਬਾਅਦ ਆਪਾਂ ਇੱਥੇ ਮੀਟਿੰਗ ਵੀ ਕੀਤੀ ਸੀ ਮੈਂ ਤੁਹਾਨੂੰ ਬਥੇਆ ਸੀਗਾ ਵੀ ਮੈਂ ਪਹਿਲਾਂ ਘਰ ਬੈਠਾ ਸੀਗਾ ਹੁਣ ਓਕਾ ਤੱਕ ਤੇ ਹੁਕਮ ਨਾਲ ਆ ਫੇਰ ਤੁਰਿਆ ਕਾਈ ਲੜਾਈ ਜੁਗਿਆਰੀ ਤੁਸੀਂ ਦਿਵਾਉਗੇ ਕਿ ਜਾਲ ਹੋਰ ਵੀ ਕਿਸੇ ਦੇ ਆਸ ਲਾਈ ਜਾ ਸਕਦੀ ਮੈਂ ਵੇਖੋ ਜਿਹੜੀ ਡਿਊਟੀ ਸੀਗੀ ਡੈਲੀਕੇਟ ਬਣਾ ਦੇ ਉਹ ਮੈਂ ਕਰ ਦਿੱਤੀ ਹੈ ਹਜੇ ਬਾਕੀ ਡਿਪੈਂਡ ਕਰਦਾ ਹੈ ਜਰਾ ਪ੍ਰਧਾਨ ਬਣੂਗਾ ਜਿੰਨੂੰ ਵੀ ਸੇਵਾ ਦਊਗਾ ਉਹ ਕਰ ਦਊਗਾ ਮੈਂ ਜਿੰਨੂੰ ਵੀ ਸੇਵਾ ਮਿਲੂਗੀ ਉਹਦੇ ਨਾਲ